ਮਾਵਾਂ, ਭੈਣਾਂ, ਮੇਰੇ ਨਾਲ ਹੈ ਸਾਡੀ ਪਾਰਟੀ ਦੀ ਸਾਰੀ ਲੀਡਰਸ਼ਿਪ, ਬਲਾਕ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬੜੀ ਜੀ, ਸਾਡੇ ਜ਼ਿਲ੍ਹਾ ਪ੍ਰੀਸ਼ਦ ਤੋਂ ਦੇ ਉਮੀਦਵਾਰ ਸਤਿਕਾਰਯੋਗ ਮਾਤਾ ਜੀ ਸਿੰਦਰ ਕੌਰ ਜੀ ਤੇ ਸਾਡੇ ਬਲਾਕ ਸੰਮਤੀ ਦੇ ਉਮੀਦਵਾਰ ਸ੍ਰੀ ਅਬਦੁਲ ਸਤਾਰ ਜੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ, ਸਾਡੇ ਬਲਾਕ ਪ੍ਰਧਾਨ ਸਾਹਿਬ ਨੇ ਵੀ ਤੁਹਾਨੂੰ ਬੜੇ ਵਿਸਥਾਰ ਦੇ ਨਾਲ ਸਾਰੀ ਚਰਚਾ ਕੀਤੀ ਹੈ। ਤਾਂ ਮੈਂ ਤਾਂ ਅੱਜ ਤੁਹਾਨੂੰ ਜਿਹੜੀ ਇਸ ਇਲੈਕਸ਼ਨ ਹੋ ਰਹੀ ਹੈ 14 ਤਰੀਕ ਨੂੰ, ਉਹਦੇ ਸੰਬੰਧੀ ਬੇਨਤੀ ਕਰਨ ਵਾਸਤੇ ਆਇਆ। ਜਿਸ ਤਰ੍ਹਾਂ 2022 ਦੀ ਇਲੈਕਸ਼ਨ ਤੋਂ ਪਹਿਲਾਂ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਬਣਾਈ ਪੰਜਾਬ ਦੇ ਲੋਕਾਂ ਨੇ ਬੜੇ ਜਜ਼ਬੇ ਨਾਲ, ਬੜੇ ਚਾਅ ਦੇ ਨਾਲ, ਤੇ ਜੋ ਵੀ ਉਹਨਾਂ ਨੇ ਉਸ ਸਮੇਂ ਵਾਅਦੇ ਕੀਤੇ ਸੀ, ਚਾਹੇ ਉਹ ਸਕੂਲ ਐਜੂਕੇਸ਼ਨ ਦੀ ਗੱਲ ਕੀਤੀ ਹੋਵੇ, ਚਾਹੇ ਉਹ ਚੰਗੀਆਂ ਸਿਹਤ ਸਹੂਲਤਾਂ ਦੇਣ ਦੀ ਗੱਲ ਕੀਤੀ ਹੋਵੇ, ਚਾਹੇ ਸਾਡੀਆਂ ਮਾਵਾਂ ਨੂੰ, ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣ ਦੀ ਗੱਲ ਕੀਤੀ ਹੋਵੇ, ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ, ਰੰਗਲਾ ਪੰਜਾਬ ਬਣਾਉਣ ਦੀ ਗੱਲ ਕੀਤੀ ਹੋਵੇ, ਚਾਹੇ ਸਾਡੇ ਕਿਸਾਨ ਭਰਾਵਾਂ ਨੂੰ ਜਿਹੜੀ ਐਮਐਸਪੀ ਦੇਣ ਦੀ ਗੱਲ ਕੀਤੀ ਹੋਵੇ, ਵੀ ਸਾਰੀਆਂ ਫਸਲਾਂ ਤੇ ਅਸੀਂ ਐਮਐਸਪੀ ਦੇਵਾਂਗੇ। ਤਾਂ ਜਦੋਂ ਤੁਸੀਂ ਇਸ ਗੱਲ ਵੱਲ ਨਜ਼ਰ ਮਾਰੋਗੇ ਤਾਂ ਜਿਹੜਾ ਇਹਨਾਂ ਦੇ ਵਿੱਚੋਂ ਇੱਕ ਵੀ ਵਾਅਦਾ ਜਿਹੜਾ 4 ਸਾਲਾਂ ਦੇ ਵਿੱਚ ਪੂਰਾ ਨਹੀਂ ਹੋਇਆ। ਪੰਜਾਬ ਦੇ ਅੱਜ ਉਹ ਹਾਲਾਤ ਨੇ, ਚਾਹੇ ਉਹ ਲਾਅ ਐਂਡ ਆਰਡਰ ਦੇ ਹੋਣ, ਚਾਹੇ ਉਹ ਨਸ਼ੇ ਦੀ ਗੱਲ ਹੋਵੇ, ਚਾਹੇ ਉਹ ਕਰਪਸ਼ਨ ਦੀ ਗੱਲ ਹੋਵੇ, ਤੁਸੀਂ ਸਾਰੇ ਇਸ ਚੀਜ਼ ਨੂੰ ਆਪਣੇ ਪਿੰਡੇ ਤੇ ਹੰਢਾ ਰਹੇ ਹੋ। ਤਾਂ ਮੈਂ ਤੁਹਾਨੂੰ ਬੇਨਤੀ ਕਰਦਾ, ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ, ਤਾਂ ਜਦੋਂ ਇਹ ਜਿਹੜੇ ਸਾਡੇ ਇੱਥੋਂ ਜਿਹੜੇ ਆਮ ਆਦਮੀ ਪਾਰਟੀ ਦੇ ਸੀ ਆਗੂ ਚੁਣੇ, 92 ਚੁਣ ਕੇ ਭੇਜੇ, ਇਹ ਧਰਨਿਆਂ ਦੇ ਵਿੱਚ ਚਲੇ ਗਏ। ਕਹਿੰਦੇ ਵੀ ਅਸੀਂ ਪੰਜਾਬ ਦੇ ਪੁੱਤ ਹਾਂ, ਅਸੀਂ ਕਿਸਾਨਾਂ ਦੇ ਪੁੱਤ ਹਾਂ, ਅਸੀਂ ਮਜ਼ਦੂਰਾਂ ਦੇ ਪੁੱਤ ਹਾਂ। ਇਹ ਵਿੱਚ ਵੜ ਗਏ ਸਾਡੀਆਂ ਵੋਟਾਂ ਬਟੋਰਨ ਦੀ ਖਾਤਰ। ਕੁਛ ਕੀ ਸੀਗਾ ਸਾਡੀ ਜਿਹੜੀ ਉਸ ਸਮੇਂ ਲਈ, ਮੈਨੂੰ ਕਹਿਣ 'ਚ ਕੋਈ ਹਿਚਕਾਹਟ ਨਹੀਂ, ਕਾਂਗਰਸ ਦੀ ਜਿਹੜੀ ਅਗਵਾਈ ਕਰਦੇ ਲੋਕ ਸੀ, ਉਹ ਪੂੰਜੀਪਤੀਆਂ ਦੇ ਹੱਥ ਆ ਗਈ ਸੀ ਕੁਝ ਸਮੇਂ ਲਈ ਜਿਹੜੀ ਕਾਂਗਰਸ ਦੀ ਵਾਗਡੋਰ 15-18 ਸਾਲ ਦੇ ਲਈ। ਉਹਨਾਂ ਦੀ ਜਿਹੜੀ ਤਾਕਤ ਸੀ, ਜਿਹੜੀ ਲੋਕ ਸੇਵਾ ਲਈ ਵਰਤੀ ਜਾਣ ਵਾਲੀ ਤਾਕਤ, ਉਹ ਕੁਝ ਲੋਕਾਂ ਦੀ ਮੁੱਠੀ ਵਿੱਚ ਬੰਦ ਹੋ ਕੇ ਰਹਿ ਗਈ।
ਜਿਹਦੇ ਨਾਲ ਜਿਹੜੇ ਲੋਕ ਕਾਂਗਰਸ ਨੂੰ ਆਪਣੀ ਪਾਰਟੀ ਸਮਝਦੇ ਸੀ, ਗਰੀਬ, ਮਜ਼ਦੂਰ, ਕਿਸਾਨ, ਵਪਾਰੀ, ਉਹ ਜਿਹੜੇ ਆਮ ਲੋਕ ਸੀ, ਉਹ ਪਾਰਟੀ ਤੋਂ ਦੂਰ ਹੋ ਗਏ। ਉਹਨਾਂ ਨੂੰ ਲੱਗਿਆ, ਜਦੋਂ ਇਹਨਾਂ ਦੀਆਂ ਗੱਲਾਂ ਸੁਣੀਆਂ ਵੀ ਖਾਨੀ ਇਹ ਵੀ ਬਹੁਤ ਕੁਝ ਨਵਾਂ ਕਰਕੇ ਸਿਖਾਉਣਗੇ। ਸਾਡੇ ਜਿਹੜੇ ਨਵੇਂ ਬੱਚੇ ਸੀ, ਨੌਜਵਾਨ, ਜਿਨ੍ਹਾਂ ਨੂੰ ਸਾਡੇ ਦੇਸ਼ ਦੇ 1947 ਵੇਲੇ ਦੇ ਹਾਲਾਤ ਪਤਾ ਨਹੀਂ ਸੀ ਔਰ ਉੱਥੇ ਸਾਡੇ ਦੇਸ਼ ਵਿੱਚ ਕੀ ਸੀ, ਉਹਨਾਂ ਨੂੰ ਕਹਿਣ ਲੱਗੇ 70 ਸਾਲਾਂ 'ਚ ਇਹਨਾਂ ਨੇ ਕੁਛ ਕੀਤਾ ਨਹੀਂ। ਤੇ ਅਸੀਂ ਉਹਨਾਂ ਨੂੰ ਜਿਹੜੀਆਂ ਕਾਂਗਰਸ ਦੀਆਂ ਪ੍ਰਾਪਤੀਆਂ ਦੱਸਣ 'ਚ ਸਫਲ ਰਹੇ ਵੀ ਉਹ 70 ਸਾਲਾਂ ਦੇ ਵਿੱਚ ਜੇ ਵਿਕਾਸ ਹੋਇਆ, ਜਿਹੜੀਆਂ ਸੜਕਾਂ ਬਣੀਆਂ, ਅੱਜ ਜਿਹੜੀ ਘਰ ਘਰ ਬਿਜਲੀ ਗਈ, ਯੂਨੀਵਰਸਿਟੀਆਂ ਬਣਾਈਆਂ, ਡੈਮ ਬਣਾਏ, ਪੀਜੀਆਈ ਵਰਗੇ ਹਸਪਤਾਲ ਲੈ ਕੇ ਆਂਦੇ, ਅੱਜ ਸੂਈ ਤੋਂ ਲੈ ਕੇ ਜਹਾਜ਼ ਤੱਕ ਸਾਡੇ ਦੇਸ਼ ਦੇ ਵਿੱਚ ਬਣਦਾ ਹੈ, ਜੋ ਕਿਹਨੇ ਇਹ ਕੰਮ ਕੀਤੇ। ਅਸੀਂ ਉਹ ਗੱਲਾਂ ਦੱਸਣ 'ਚ ਸਫਲ ਰਹੇ। ਉਹ ਨੌਜਵਾਨਾਂ ਨੇ ਜੋਸ਼ 'ਚ ਆ ਕੇ ਮਾਪਿਆਂ ਨੂੰ ਵੀ ਮਗਰ ਲਾ ਲਿਆ ਤੇ ਅਸੀਂ ਇਹਨਾਂ ਨੂੰ ਇੰਨੀਆਂ ਵੋਟਾਂ ਪਾਤੀਆਂ ਵੀ ਕੋਈ 50,000 ਤੇ ਜਿੱਤ ਗਿਆ, ਕੋਈ 70,000 ਤੇ ਜਿੱਤ ਗਿਆ। ਪਰ ਜਦੋਂ ਇਹਨਾਂ ਨੂੰ ਤਖਤ ਤੇ ਬਿਠਾਤਾ, ਜਦੋਂ ਸੈਕਟਰੀਏਟ ਦੀਆਂ ਪੌੜੀਆਂ ਚੜ੍ਹ ਗਏ ਤੇ ਇਹਨਾਂ ਦਾ ਆਮ ਲੋਕਾਂ ਪ੍ਰਤੀ ਜਿਹੜਾ ਨਜ਼ਰੀਆ ਉਹ ਬਿਲਕੁਲ ਬਦਲ ਗਿਆ। ਉਦੋਂ ਧਰਨੇ 'ਚ ਬਹਿੰਦੇ ਸੀ, ਕਿਸਾਨਾਂ ਦੀਆਂ ਹੀ ਮੰਗਾਂ ਮਨਵਾਉਣੀ ਸੀ, ਕਿਸਾਨ ਦੇ ਪੁੱਤ ਹੈ। ਤੇ ਉਹੀ ਲੋਕਾਂ ਨੇ ਸਾਡੇ ਕਿਸਾਨਾਂ ਜਿਹੜੇ ਉੱਥੇ ਬਜ਼ੁਰਗ ਬੈਠੇ ਹੋਏ ਡੰਡੇ ਮਾਰ ਮਾਰ ਕੇ ਧਰਨੇ ਤੋਂ ਉਠਾਇਆ ਉੱਥੋਂ ਧੋਖੇ ਨਾਲ। ਜਿਹੜੇ ਸਾਡੇ ਕਿਸਾਨ ਆਗੂ ਜਿਹੜੇ ਅਗਵਾਈ ਕਰਦੇ ਸੀ, ਉਹਨੂੰ ਕਹਿੰਦੇ, "ਆਜੋ ਆਪਾਂ ਮੀਟਿੰਗ ਕਰਦੇ ਹਾਂ ਵੀ ਮਸਲੇ ਹੱਲ ਕਰਾਂਗੇ ਤੁਹਾਡੇ।" ਉਹਨਾਂ ਨੂੰ ਸਾਰਿਆਂ ਨੂੰ ਪੰਜਾਬ ਭਵਨ ਬੁਲਾ ਲਿਆ, ਸਾਰੀ ਪੁਲਿਸ ਉੱਥੇ ਭੇਜ ਦਿੱਤੀ। ਉਹਨਾਂ ਦੀ ਇੰਨੀ ਦੁਰਦਸ਼ਾ ਕੀਤੀ, ਤੁਹਾਨੂੰ ਹੋ ਸਕਦਾ ਤੁਹਾਡੇ ਚੋਂ ਕੁਛ ਉੱਥੇ ਧਰਨੇ ਦੇ ਵਿੱਚ ਹੋਣ, ਵੀ ਬੱਸਾਂ 'ਚ ਧੱਕੇ ਮਾਰ ਮਾਰ ਕੇ ਬਿਠਾਏ, ਦੂਰ ਦੁਰਾਡੇ ਛੱਡਿਆ ਖੇਤਾਂ ਦੇ ਵਿੱਚ। ਇਹ ਨਹੀਂ ਕਿਹਾ ਵੀ ਆਹ ਬਜ਼ੁਰਗ ਆ ਸਾਡੇ, ਸਾਡੇ ਲੋਕ ਨੇ ਸਾਡੇ, ਵੀ ਇਹਨਾਂ ਨੂੰ ਅਸੀਂ ਕਿਸੇ ਟਿਕਾਣੇ ਤੇ ਛੱਡ ਦਈਏ, ਕਿਤੇ ਪਿੰਡ ਦੇ ਨੇੜੇ ਤੇੜੇ ਬੱਸ ਤੇ ਚੜ੍ਹਾ ਕੇ ਉਤਾਰ ਆਈਏ। ਅਜਿਹੇ ਥਾਂ ਛੱਡ ਤੇ, ਨਾ ਉਹਨਾਂ ਕੋਲ ਕੋਈ ਲੀੜਾ ਨਾ ਕੱਪੜਾ, ਉਦਾਂ ਹੀ ਧਰਨੇ 'ਚ ਉਠਾ ਕੇ ਉਹ ਰਾਤ ਨੂੰ ਖੇਤਾਂ ਦੇ ਵਿੱਚ ਠੰਡ ਦੇ ਨਾਲ ਵਿਲਕਦੇ ਰਹੇ। ਤੇ ਇਹਨਾਂ ਦੇ ਜਿਹੜੇ ਵਰਕਰ ਸੀ, ਉਹਨਾਂ ਨੇ ਕੀ ਕੀਤਾ? ਉਹਨਾਂ ਦੇ ਭਾਂਡੇ ਵੀ ਚੋਰੀ ਕਰ ਲਏ, ਟਰਾਲੀਆਂ ਚੋਰੀ ਕਰਕੇ ਲੈ ਗਏ, ਸਿਲੰਡਰ ਚੋਰੀ ਕਰਕੇ ਲੈ ਗਏ। ਦੇਖੋ, ਇਹਨਾਂ ਦਾ ਕਿਰਦਾਰ ਦੇਖੋ, ਜਿਹੜੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰਦੇ ਸੀ। ਤਾਂ ਮੈਂ ਤੁਹਾਨੂੰ ਬੇਨਤੀ ਕਰਨਾ ਹੈ, ਜਿਹੜੀ ਕਾਂਗਰਸ ਆ, ਜਿਹੜੀ ਪਿਛਲੇ 18-20 ਸਾਲ ਜੋ ਰਹੀ, ਉਹ ਕਾਂਗਰਸ ਨਹੀਂ ਹੈ ਹੁਣ। ਹੁਣ ਕਾਂਗਰਸ ਦੀ ਡੋਰ ਸੱਚਮੁੱਚ ਉਹਨਾਂ ਹੱਥਾਂ ਦੇ ਵਿੱਚ ਆ ਗਈ ਹੈ, ਜਿਹੜੇ ਆਮ ਲੋਕ, ਜਿਹੜੇ ਆਮ ਵਰਕਰਾਂ ਦੇ ਹੱਥਾਂ ਦੇ ਵਿੱਚ ਹੈ। ਜਿਵੇਂ ਮੈਨੂੰ ਟਿਕਟ ਮਿਲੀ, ਇੱਕ ਵਰਕਰ ਨੂੰ ਟਿਕਟ ਮਿਲੀ, ਤੁਸੀਂ ਮੈਨੂੰ ਸਾਰਿਆਂ ਨੇ ਰਲ ਕੇ ਐਮਐਲਏ ਬਣਾਇਆ। ਇਸੇ ਤਰ੍ਹਾਂ ਹੀ ਜਿਹੜੀ ਪੰਜਾਬ ਦੀ ਜਿਹੜੀ ਹੁਣ ਬਾਗਡੋਰ ਹੈ ਕਾਂਗਰਸ ਦੀ, ਉਹਨਾਂ ਪੂੰਜੀਪਤੀਆਂ ਨੂੰ ਤੋਂ ਪਾਸੇ ਹਟਾ ਕੇ ਜਿਹੜੀ, ਚਾਹੇ ਉਹ ਸਾਡੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਹੋਣ, ਚਾਹੇ ਸਾਡੇ ਵਿਰੋਧੀ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਜੀ ਹੋਣ, ਚਾਹੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜੀ ਹੋਣ, ਅਜਿਹੇ ਲੋਕ ਆ ਜਿਹੜੇ ਉਹ ਹੁਣ ਕਾਂਗਰਸ ਦੀ ਅਗਵਾਈ ਕਰਦੇ ਆ। ਉਹਨਾਂ ਨੂੰ ਤੁਹਾਡਾ ਦਰਦ ਪਤਾ ਹੈ, ਉਹਨਾਂ ਨੂੰ ਤੁਹਾਡੀ ਤਕਲੀਫ ਪਤਾ ਕੀ ਹੈ, ਉਹ ਤੁਹਾਡੀ ਪਹੁੰਚ ਨੇ।
ਤਾਂ ਜੇ ਤੁਸੀਂ ਅਜਿਹੇ ਸਾਡੇ ਆਗੂਆਂ ਨੂੰ ਤੁਸੀਂ ਅੱਗੇ ਲੈ ਕੇ ਆਉਣਾ ਚਾਹੁੰਦੇ ਹੋ, ਤਾਂ ਜਿਹੜਾ ਇਹਨਾਂ ਇਲੈਕਸ਼ਨਾਂ ਦੇ ਵਿੱਚ ਜਿਹੜੇ ਸਾਡੇ ਉਮੀਦਵਾਰਾਂ ਨੂੰ ਜਿਤਾਉਣਾ ਬਹੁਤ ਜ਼ਰੂਰੀ ਹੈ। ਔਰ ਸਾਡੇ ਉਮੀਦਵਾਰ ਵੀ ਕੋਈ ਇੱਦਾਂ ਨਹੀਂ ਹੈ ਵੀ ਵੈਸੇ ਕੋਈ ਫੜ ਕੇ ਖੜ੍ਹਾ ਕਰਤਾ। ਤਾਂ ਅਸੀਂ ਬਹੁਤ ਸੋਚ ਕੇ, ਬਹੁਤ ਸਮਝ ਦੇ ਨਾਲ, ਇਹਨਾਂ ਦੀ ਕੋਈ ਇਲੈਕਸ਼ਨ ਲੜਨ ਦੀ ਇੱਛਾ ਨਹੀਂ ਸੀ। ਇਹ ਮਾਤਾ ਜੀ ਖੜ੍ਹੇ ਆ, ਇਹਨਾਂ ਦਾ ਬੇਟਾ ਲਗਾਤਾਰ ਕਾਂਗਰਸ ਪਾਰਟੀ ਦੇ ਵਿੱਚ ਕੰਮ ਕਰਦਾ ਹੈ, ਪੂਰੀ ਦ੍ਰਿੜਤਾ ਦੇ ਨਾਲ, ਪੂਰੇ ਜਜ਼ਬੇ ਨਾਲ, ਪੂਰੀ ਇਮਾਨਦਾਰੀ ਦੇ ਨਾਲ। ਇਹਨਾਂ ਦੀ ਉਸ ਡੈਡੀਕੇਸ਼ਨ ਨੂੰ, ਇਹਨਾਂ ਦੀ ਉਸ ਇਮਾਨਦਾਰੀ ਨੂੰ, ਇਹਨਾਂ ਦੇ ਕੰਮ ਕਰਨ ਦੀ ਵਿਲੱਖਣਤਾ ਨੂੰ ਦੇਖ ਕੇ ਅਸੀਂ ਇਹਨਾਂ ਨੂੰ ਅੱਗੇ ਲੈ ਕੇ ਆਏ ਹਾਂ ਵੀ ਜੇਕਰ ਇਹਨੂੰ ਅਸੀਂ ਜਿਤਾ ਕੇ ਭੇਜਦੇ ਹਾਂ, ਕੱਲ੍ਹ ਨੂੰ ਦੁਬਾਰਾ ਅਸੀਂ ਸੱਥ ਦੇ ਵਿੱਚ ਵੋਟਾਂ ਲੈਣ ਆਵਾਂਗੇ ਤਾਂ ਸਾਨੂੰ ਕਿਸੇ ਗੱਲ ਦਾ ਉਲਾਂਭਾ ਨਹੀਂ ਮਿਲੂਗਾ। ਇਸ ਕਰਕੇ ਇਸ ਨੂੰ ਟਿਕਟ ਦਿੱਤੀ ਹੈ। ਮੈਨੂੰ ਇਹਨਾਂ ਤੇ ਭਰੋਸਾ ਸੀ, ਇਹਨਾਂ ਤੇ, ਆਪਦੇ ਸਰਕਾਰ ਤੇ, ਵੀ ਜਦੋਂ ਇਹ ਤੁਸੀਂ ਤੁਹਾਡੇ ਨੁਮਾਇੰਦੇ ਹੋਏ ਤਾਂ ਮੈਨੂੰ ਸਾਡੀ ਪਾਰਟੀ ਦੀ, ਸਾਡੀ ਲੀਡਰਸ਼ਿਪ ਨੂੰ, ਜਿਹੜੇ ਆ ਸਾਡੇ ਸਾਥੀ ਇਹਨਾਂ ਲਈ ਵੋਟਾਂ ਮੰਗਦੇ ਫਿਰਦੇ ਆ, ਇਹਨਾਂ ਨੂੰ ਕਿਸੇ ਗੱਲ ਦਾ ਇਹ ਉਲਾਂਭਾ ਨਹੀਂ ਆਉਣ ਦੇਣਗੇ। ਤੇ ਮੈਂ ਇਸ ਗੱਲ ਨੂੰ ਵੀ ਪੂਰੀ ਜ਼ਿੰਮੇਵਾਰੀ ਨਾਲ ਕਹਿ ਸਕਦਾ ਵੀ ਜਿਹੜੇ ਪਰਖੇ ਹੋਏ ਆ ਮੇਰੇ ਇਹ ਜਿਹੜੇ ਸਾਡੇ ਉਮੀਦਵਾਰ ਨੇ, ਤੁਹਾਨੂੰ ਕਦੇ ਮਾਯੂਸ ਨਹੀਂ ਹੋਣ ਦੇਣਗੇ, ਤੁਹਾਨੂੰ ਪਛਤਾਵਾ ਨਹੀਂ ਹੋਊਗਾ ਇਹਨਾਂ ਨੂੰ ਵੋਟ ਪਾ ਕੇ। ਜਿੰਨੀ ਤੁਸੀਂ, ਅਸੀਂ ਆਉਣ ਵਾਲਾ, ਜਿਵੇਂ ਅੱਜ ਬੱਚੇ ਬੱਚੇ ਜ਼ਬਾਨ ਤੇ ਹੈ ਵੀ ਆਉਣ ਵਾਲੀ ਸਰਕਾਰ ਕਾਂਗਰਸ ਦੀ ਹੈ, ਤਾਂ ਅਸੀਂ ਰਲ ਕੇ, ਮੈਂ ਜਿਹੜੀ ਉਹ ਸਾਨੂੰ ਤਾਕਤ ਮਿਲੂ, ਉਹ ਤਾਕਤ ਦੇ ਇਹਨਾਂ ਨੂੰ ਭਾਈਵਾਲ ਬਣਾ ਕੇ, ਇਹਨਾਂ ਨੂੰ ਤਾਕਤ ਦੇ ਕੇ ਤੁਹਾਡੇ ਕੋਲ ਭੇਜਾਂਗੇ, ਤਾਂ ਕਿ ਜਿਹੜੀ ਇਹ ਤੁਹਾਡੀ ਪੂਰੀ ਇਮਾਨਦਾਰੀ ਦੇ ਨਾਲ, ਪੂਰੀ ਦ੍ਰਿੜਤਾ ਦੇ ਨਾਲ ਤੁਹਾਡੀ ਸੇਵਾ ਕਰ ਸਕਣ। ਤੇ ਮੈਂ ਤੁਹਾਨੂੰ ਫੇਰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਤੁਸੀਂ ਆਪਣੇ ਪਿੰਡ ਵਿੱਚ ਜਿੱਥੇ ਵੀ ਤੁਹਾਡੇ ਕੋਈ ਰਿਸ਼ਤੇ ਨਾਤੇ ਨੇ, ਆਂਢੀ ਗੁਆਂਢੀ।